ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗਉੜੀ ਮਹੱਲਾ ਤੀਜਾ। ਬ੍ਰਹਮਾ ਮੂਲ ਵੇਦ ਅਭਿਆਸਾ।
ਇਹ ਵੇਦ ਪਾਠ ਸ਼ੁੱਧ ਪਾਠ ਹੈ ਵਾਵੇ ਦੇ ਨਾਲ। ਕਈ ਪੋਥੀਆਂ 'ਚ ਵੇਦ ਛਪਿਆ ਹੋਇਆ, ਪਰ ਪ੍ਰਾਤਨ ਸਰੂਪਾਂ 'ਚ ਪਾਠ ਵੇਦ ਹੈ। ਬ੍ਰਹਮਾ ਮੂਲ ਵੇਦ ਅਭਿਆਸਾ।
ਤਿਸ ਤੇ ਉਪਜੇ ਦੇਵ ਮੋਹ ਪਿਆਸਾ। ਤ੍ਰੈ ਗੁਣ ਭਰਮੇ ਨਾਹੀ ਨਿਜ ਘਰ ਵਾਸਾ। ਹਮ ਰਖ ਹਮ ਹਰ ਰਾਖੇ ਸਤਿਗੁਰੂ ਮਿਲਾਇਆ। ਅਨ ਦਿਨ ਭਗਤ ਹਰ ਨਾਮ ਦ੍ਰਿੜਾਇਆ। ਰਹਾਉ। ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ। ਪੜ ਵਾਦ ਵਖਾਣਹਿ ਸਿਰ ਮਾਰੇ ਜਮ ਜਾਲਾ, ਸਿਰ ਮਾਰੇ ਜਮ ਕਾਲਾ। ਤਤ ਨਾ ਚੀਨਹਿ ਬੰਨਹਿ ਪੰਡ ਪਰਾਲਾ।
ਤਤ ਨਾ ਚੀਨਹਿ, ਇੱਥੇ ਵਿਸਰਾਮ, ਬੰਨਹਿ ਪੰਡ ਪਰਾਲਾ, ਬੰਨਹਿ ਕਸ ਕੇ ਬੋਲਣਾ।
ਮਨਮੁਖ ਅਗਿਆਨ ਕੁਮਾਰਗ ਪਾਏ। ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਭਵਜਲ ਡੂਬੇ ਦੂਜੈ ਭਾਏ। ਮਾਇਆ ਕਾ ਮੁਹਤਾਜ ਪੰਡਿਤ ਕਹਾਵੈ। ਵਿਖਿਆ ਰਾਤਾ ਬਹੁਤ ਦੁਖ ਪਾਵੈ। ਜਮ ਕਾ ਗਲ ਜੀਵੜਾ ਨਿਤ ਕਾਲ ਸੰਤਾਵੈ।
ਸੰਤਾਵੈ ਉੱਤੇ ਟਿੱਪੀ ਹੈਗੀ।
ਗੁਰਮੁਖ ਜਮ ਕਾਲ ਨੇੜ ਨਾ ਆਵੈ।
ਗੁਰਮੁਖ ਤੇ ਵਿਸਰਾਮ ਲਾ ਦੇਣਾ। ਗੁਰਮੁਖ ਜਮਕਾਲ ਨੇੜ ਨਾ ਆਵੈ।
ਹਉ ਮੈਂ ਦੂਜਾ ਸ਼ਬਦ ਜਲਾਵੈ। ਨਾਮੇ ਰਾਤੇ ਹਰ ਗੁਣ ਗਾਵੈ। ਮਾਇਆ ਦਾਸੀ ਭਗਤਾ ਕੀ ਕਾਰ ਕਮਾਵੈ।
ਹਾਂ, ਮਾਇਆ ਦਾਸੀ ਭਗਤਾ ਕੀ ਕਾਰ ਕਮਾਵੈ।
ਚਰਣੀ ਲਾਗੈ ਤਾ ਮਹਿਲ ਪਾਵੈ। ਸਾਧ ਹੀ ਨਿਰਮਲ ਸਹਿਜ ਸਮਾਵੈ। ਹਰ ਕਥਾ ਸੁਣਹਿ ਸੇ ਧਨਵੰਤ ਦਿਸਹਿ ਜੁਗ ਮਾਹੀ।
ਧਨਵੰਤ ਨਹੀਂ ਕਹਿਣਾ,
ਹਰ ਕਥਾ ਸੁਣੈ ਸੇ
ਨਹੀਂ, ਹਰ ਕਥਾ ਸੁਣਹਿ, ਇੱਥੇ ਵਿਸਰਾਮ ਲਾ ਦੋ। ਸੇ ਧਨਵੰਤ ਦਿਸਹਿ ਜੁਗ ਮਾਹੀ।
ਦਿਸੈ ਕਸ।
ਹਾਂ, ਦਿਸਹਿ ਥੋੜਾ ਜਿਹਾ ਕੱਸ ਕੇ ਹੀ ਬੋਲਣਾ। ਧਨਵੰਤ ਬੋਲਣਾ, ਭਗਵੰਤ, ਮਿਲਖਵੰਤ, ਪਤਵੰਤ, ਪਤਵੰਤ, ਧਨਵੰਤ, ਇਸ ਤਰ੍ਹਾਂ ਨਹੀਂ ਕਹਿਣਾ, ਵਿੱਚ ਡੈਸ਼ ਦੀ ਦੇ ਕੇ ਬੋਲਣਾ ਹੈ। ਸੇ ਹਰ ਕਥਾ ਸੁਣਹਿ ਸੇ ਧਨਵੰਤ ਦਿਸਹਿ ਜੁਗ ਮਾਹੀ।
ਤੇਨ ਕਉ ਸਭ ਨਿਵਹਿ ਅਨ ਦਿਨ ਪੂਜ ਕਰਾਹੀ। ਸਹਜੇ ਗੁਣ ਰਵਹਿ ਸਾਚੇ ਮਨ ਮਾਹੀ। ਪੂਰੈ ਸਤਿਗੁਰ ਸ਼ਬਦ ਸੁਣਾਇਆ। ਤ੍ਰੈ ਗੁਣ ਮੇਟੇ ਚੌਥੈ ਚਿਤ ਲਾਇਆ। ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ।
ਗੌੜੀ ਮਹੱਲਾ ਤੀਜਾ।
ਬ੍ਰਹਮਾ ਵੇਦ ਪੜੈ ਵਾਦ ਵਖਾਣੈ, ਪੜੈ ਭਾਰਾ ਉਚਾਰਨ ਕਰਨਾ। ਅੰਤਰ ਤਾਮਸ ਆਪ ਨਾ ਪਛਾਣੈ, ਤਾ ਪ੍ਰਭ ਪਾਏ ਗੁਰ ਸ਼ਬਦ ਵਖਾਣੈ। ਗੁਰ ਸੇਵਾ ਕਰੋ ਫਿਰ ਕਾਲ ਨਾ ਖਾਏ, ਮਨਮੁਖ ਖਾਧੇ ਦੂਜੈ ਭਾਇ। ਰਹਾਉ। ਗੁਰਮੁਖ ਪ੍ਰਾਣੀ ਅਪਰਾਧੀ ਸੀਧੇ, ਗੁਰ ਕੈ ਸ਼ਬਦ ਅੰਤਰ ਸਹਿਜ ਰੀਧੇ। ਮੇਰਾ ਪ੍ਰਭ ਪਾਇਆ ਗੁਰ ਕੈ ਸ਼ਬਦ ਸੀਧੇ। ਸਤਿਗੁਰ ਮੇਲੇ ਪ੍ਰਭ ਆਪ ਮਿਲਾਏ, ਮੇਰੇ ਪ੍ਰਭ ਸਾਚੇ ਕੈ ਮਨ ਭਾਏ। ਹਰ ਗੁਣ ਗਾਵਹਿ ਸਹਿਜ ਸੁਭਾਏ, ਬਿਨ ਗੁਰ ਸਾਚੇ ਭਰਮ ਭੁਲਾਏ। ਮਨਮੁਖ ਅੰਧੇ ਸਦਾ ਬਿਖ ਖਾਏ, ਜਮ ਡੰਡ ਸਹੈ ਸਦਾ ਦੁਖ ਪਾਏ। ਜਮੁਆ ਨਾ ਜੋ ਹੈ ਹਰ ਕੀ ਸਰਣਾਈ, ਹਉਮੈ ਮਾਰ ਸੱਚ ਲਿਵ ਲਾਈ। ਸਦਾ ਰਹੈ ਹਰ ਨਾਮ ਲਿਵ ਲਾਈ। ਸਤਿਗੁਰ ਸੇਵਹਿ ਸੇ ਜਨ ਨਿਰਮਲ ਪਵਿੱਤਾ। ਇਹ ਪਵਿੱਤਾ ਕਸ ਕੇ ਉਚਾਰਨ ਕਰਨਾ ਹੈ। ਮਨ ਸਿਉ ਮਨ ਮਿਲਾਏ ਸਭ ਜੱਗ ਜੀਤਾ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮਨ ਸਿਉ ਮਨ ਮਿਲਾਏ, ਇੱਥੇ ਵਿਸਰਾਮ, ਸਭ ਜੱਗ ਜੀਤਾ, ਜੀਤਾ ਕਸ ਕੇ ਬੋਲਣਾ। ਇਨ ਬਿਦ ਕੁਸਲ ਤੇਰਾ ਮੇਰੇ ਮੀਤਾ।
ਤੇਰਾਂ ਦਸ।
ਹਾਂਜੀ, ਤੇਰਾ ਤੇ ਵਿਸਰਾਮ। ਸਤ ਸਤਿਗੁਰੂ ਸੇਵੇ ਸੋ ਫਲ ਪਾਏ, ਹਿਰਦੈ ਨਾਮ ਵਿੱਚੋ ਆਪ ਗਵਾਏ। ਅਨਹਦ ਬਾਣੀ ਸ਼ਬਦ ਵਜਾਏ। ਸਤਿਗੁਰ ਤੇ ਕਵਨ ਕਵਨ ਨਾ ਸੀਧੋ ਮੇਰੇ ਭਾਈ। ਇਹ ਵਿਸਰਾਮ। ਸਤਿਗੁਰ ਤੇ ਇੱਥੇ ਠਮਕ ਲਾ ਦੇਣੀ ਹੈ। ਕਵਨ ਕਵਨ ਨਾ ਸੀਧੋ, ਇੱਥੇ ਵਿਸਰਾਮ ਹੈ। ਮੇਰੇ ਭਾਈ। ਭਗਤੀ ਸੀਧੇ ਦਰ ਸੋਭਾ ਪਾਈ, ਨਾਨਕ RAM ਨਾਮ ਵਡਿਆਈ।
ਗੌੜੀ ਮਹੱਲਾ ਤੀਜਾ। ਤ੍ਰੈ ਗੁਣ ਵਖਾਣੈ ਭਰਮ ਨਾ ਜਾਏ, ਬੰਧਨ ਨਾ ਟੂਟੈ
ਬੰਧਨ ਨਾ ਟੂਟੈ।
ਬੰਧਨ ਨਾ ਟੂਟੈ ਮੁਕਤ ਨਾ ਪਾਏ। ਮੁਕਤ ਦਾਤਾ ਮੁਕਤ ਦਾਤਾ ਸਤਿਗੁਰ।
ਸਤਿਗੁਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੁਕਤ ਦਾਤਾ ਸਤਿਗੁਰ ਜੁਗ ਮਾਹਿ।
ਮੁਕਤ ਦਾਤਾ ਸਤਿਗੁਰ ਜੁਗ ਮਾਹਿ। ਗੁਰਮੁਖ ਪ੍ਰਾਣੀ ਧਰਮ ਗਵਾਏ। ਸਹਿਜ ਧੁਨ ਉਪਜੈ।
ਉਪਜੈ ਔਂਕੜ।
ਗੁਰਮੁਖ ਪ੍ਰਾਣੀ ਭਰਮ ਗਵਾਏ, ਸਹਿਜ ਧੁਨ ਉਪਜੈ ਹਰ ਲਿਵ ਲਾਏ। ਰਹਾਉ। ਤ੍ਰੈ ਗੁਣ ਕਾਲੈ ਕੀ ਸਿਰ ਕਾਰਾ।
ਨਹੀਂ, ਤ੍ਰੈ ਗੁਣ ਇੱਥੇ ਵਿਸਰਾਮ ਹੈ। ਕਾਲੈ ਕੀ ਸਿਰ ਕਾਰਾ, ਕਾਲੈ ਕਸ ਕੇ ਬੋਲਣਾ, ਕਾਲੈ ਨਹੀਂ ਕਹਿਣਾ। ਕਾਲੈ ਕੀ ਸਿਰ ਕਾਰਾ ਵੱਖਰਾ ਪਾਠ ਕਰਨਾ।
ਤ੍ਰੈ ਗੁਣ ਕਾਲੈ ਕੀ ਸਿਰ ਕਾਰਾ, ਨਾਮ ਨ ਚੇਤਹਿ।
ਨਾਮ ਨਾ ਚੇਤਹਿ।
ਨਾਮ ਨ ਚੇਤਹਿ ਉਪਾਵਨ ਹਾਰਾ, ਮਰ ਜੰਮਹਿ ਫਿਰ ਵਾਰੋ ਵਾਰਾ। ਅੰਧੇ
ਅੰਧੇ ਗੁਰੂ ਤੇ।
ਅੰਧੇ ਗੁਰੂ ਤੇ ਭਰਮ ਨਾ ਜਾਈ, ਮੂਲ ਛੋੜ ਲਾਗੇ।
ਮੂਲ ਛੋੜ ਲਾਗੇ ਦੂਜੈ ਭਾਈ।
ਮੂਲ ਛੋੜ ਲਾਗੇ ਦੂਜੈ ਭਾਈ। ਬਿਖ ਕਾ ਮਾਤਾ ਬਿਖ ਮਾਹਿ ਸਮਾਈ, ਮਾਇਆ ਕਰ ਮੂਲ ਜੰਤਰ ਪਰਮਾਏ।
ਹਾਂ, ਮੂਲ ਜੰਤਰ ਜਿਹੜਾ ਪਾਠ ਹੈ ਨਾ, ਇਕੱਠਾ ਹੀ ਕਰਨਾ ਹੈ। ਸੰਪਰਦਾ 'ਚ ਇਹ ਪਾਠ ਇਕੱਠਾ ਕਰਾਇਆ ਜਾਂਦਾ ਹੈ। ਮਾਇਆ ਕਰ ਮੂਲ ਜੰਤਰ ਪਰਮਾਈ।
ਹਰ ਜੀਉ ਵਿਸਰਿਆ ਦੂਜੈ ਭਾਏ। ਹਰ ਜੀਉ ਵਿਸਰਿਆ ਦੂਜੈ ਭਾਏ, ਜਿਸ ਨਦਰ ਕਰੇ ਸੋ ਪਰਮਗਤ ਪਾਏ।
ਪਾਏ। ਇਸ ਸ਼ਬਦ 'ਚ ਇਹ ਪਾਏ, ਭਾਏ, ਛਪਾਏ, ਸੁਭਾਏ ਸਾਰੇ ਲਾਵਾਂ ਦੇ ਨਾਲ ਆਉਣਗੇ, ਧਿਆਨ ਨਾਲ ਉਚਾਰਨ ਕਰੋ।
ਅੰਤਰ ਸਾਚ ਬਾਹਰ ਸਾਚ ਵਰਤਾਏ, ਸਾਚ ਨਾ ਛਪੈ।
ਸਾਚ ਨਾ ਛਪੈ।
ਸਾਚ ਨ ਛਪੈ ਜੇ ਕੋ ਰਖੈ ਛਪਾਏ।
ਜੇ ਕੋ ਰੱਖੈ ਛਪਾਈ।
ਸਾਚ ਨਾ ਛਪੈ ਜੇ ਕੋ ਰਖੈ ਛਪਾਏ, ਗਿਆਨੀ ਬੁੱਝੈ ਸਹਿਜ ਸੁਭਾਏ। ਗੁਰਮੁਖ ਸਾਚ ਰਹਿਆ ਗੁਰਮੁਖ ਸਾਚ ਰਹਿਆ ਲਿਵ ਲਾਏ, ਹਉਮੈ ਮਾਇਆ ਸ਼ਬਦ ਜਲਾਏ।
ਗੁਰਮੁਖ।
ਮੇਰਾ ਪ੍ਰਭ ਸਾਚਾ ਮੇਲ ਮਿਲਾਏ। ਸਤਿਗੁਰ ਦਾਤਾ ਸ਼ਬਦ ਸੁਣਾਏ, ਧਾਵਤ ਰਾਖੈ ਠਾਕ ਰਹਾਏ। ਪੂਰੇ ਗੁਰ ਤੇ ਸੋਝੀ ਪਾਏ, ਆਪੇ ਕਰਤਾ ਸ੍ਰਿਸ਼ਟ ਸਿਰਜ ਜਿਨ ਗੋਈ। ਤਿਸ ਬਿਨ ਦੂਜਾ ਤਿਸ ਬਿਨ ਦੂਜਾ ਅਵਰ ਨ ਕੋਈ, ਨਾਨਕ ਗੁਰਮੁਖ ਬੂਝੈ ਕੋਈ।
ਤਿਸ ਬਿਨ।
ਗੌੜੀ ਮਹੱਲਾ ਤੀਜਾ।
ਤਿਸ ਬਿਨ ਦੂਜਾ ਇੱਥੇ ਸਾਹਮਣੇ ਦਾ ਨਾਮ।
ਤਿਸ ਬਿਨ ਚਾਲ ਨਾਲ ਇੱਥੇ ਲੱਗੂ। ਤਿਸ ਬਿਨ ਦੂਜਾ ਕੋਈ ਨਾ ਹੀ, ਉੱਥੇ ਵੀ ਐਵੇਂ ਰਹਿਰਾਸ ਸਾਹਿਬ ਚ।
ਗੌੜੀ ਮਹੱਲਾ ਤੀਜਾ। ਨਾਮ ਅਮੋਲਕ ਗੁਰਮੁਖ ਪਾਵੈ, ਨਾਮੋ ਸੇਵੇ ਨਾਮ ਸਹਿਜ ਸਮਾਵੈ। ਅੰਮ੍ਰਿਤ ਨਾਮ ਰਸਨਾ ਅਤ ਗਾ ਰਸਨਾ ਨਿਤ ਗਾਵੈ, ਜਿਸਨੋ ਕਿਰਪਾ ਕਰੇ ਸੋ ਹਰ ਰਸ ਪਾਵੈ। ਅਨ ਦਿਨ ਹਿਰਦੈ ਜਪਉ ਜਗਦੀਸਾ, ਗੁਰਮੁਖ ਪਾਵਾ ਪਰਮ ਪਦ ਸੂਖਾ। ਰਹਾਉ। ਹਿਰਦੈ ਸੂਖ ਭਇਆ ਪਰਗਾਸ, ਗੁਰਮੁਖ ਗਾਵਹਿ ਸਚ ਗੁਣ ਤਾਸ। ਦਾਸਨ ਦਾਸ ਨਿਤ ਹੋਵਹਿ ਦਾਸ, ਗ੍ਰਹਿ ਕੁਟੰਬ ਮਹਿ ਸਦਾ ਉਦਾਸ। ਜੀਵਨ ਮੁਕਤ ਗੁਰਮੁਖ ਕੋ ਹੋਈ।
ਹਾਂ, ਜੀਵਨ ਮੁਕਤ ਇੱਥੇ ਵਿਸਰਾਮ, ਗੁਰਮੁਖ ਇੱਥੇ ਯਮਕ, ਕੋ ਹੋਈ।
ਜੀਵਨ ਮੁਕਤ ਗੁਰਮੁਖ ਕੋ ਹੋਈ, ਪਰਮ ਪਦਾਰਥ ਪਾਵੈ ਸੋਈ। ਤ੍ਰੈ ਗੁਣ ਮੇਟੇ ਨਿਰਮਲ ਹੋਈ, ਸਹਜੇ ਸਾਚ ਮਿਲੈ ਪ੍ਰਭ ਸੋਈ। ਮੋਹ ਕੁਟੰਬ ਸਿਉ ਪ੍ਰੀਤ ਨ ਹੋਏ, ਜਾ ਹਿਰਦੈ ਵਸਿਆ ਸੱਚ ਸੋਏ। ਗੁਰਮੁਖ ਮਨ ਵਿਦਿਆ ਅਸਥਿਰ ਹੋਏ, ਹੁਕਮ ਪਛਾਣੈ ਬੂਝੈ ਸੱਚ ਸੋਏ। ਤੂੰ ਕਰਤਾ ਮੈਂ ਅਵਰ ਨ ਕੋਇ, ਤੁਝ ਬੇਨ ਤੁਝ ਸੇਵੀ ਤੁਝ ਤੇ ਪਤ ਹੋਏ। ਕਿਰਪਾ ਕਰਹਿ ਗਾਵਾ ਪ੍ਰਭ ਸੋਏ, ਨਾਮ ਰਤਨ ਸਭ ਜਗ ਮਹਿ ਲੋਏ। ਗੁਰਮੁਖ ਬਾਣੀ ਮੀਠੀ ਲਾਗੀ।
ਹਾਂ, ਗੁਰਮੁਖ ਤੇ ਵਿਸਰਾਮ ਲਾਉਣਾ। ਗੁਰਮੁਖ ਬਾਣੀ ਮੀਠੀ ਲਾਗੀ।
ਅੰਤਰ ਵਿਗਸੈ ਅਨ ਦਿਨ ਲਿਵ ਲਾਗੀ। ਸਹਜੇ ਸੱਚ ਮਿਲਿਆ ਪਰਸਾਦੀ, ਸਤਿਗੁਰ ਪਾਇਆ ਪੂਰਾ ਵਡ ਭਾਗੀ। ਹਉਮੈ ਮਮਤਾ ਦੁਰਮਤ ਦੁਖ ਨਾਸ, ਜਬ ਹਿਰਦੈ RAM ਨਾਮ ਗੁਣ ਤਾਸ। ਗੁਰਮੁਖ ਬੁੱਧ ਪ੍ਰਗਟੀ ਪ੍ਰਭ ਜਾਸ, ਜਬ ਹਿਰਦੈ ਰਵਿਆ ਚਰਨ ਨਿਵਾਸ। ਜਿਸ ਨਾਮ ਦੇ ਸੋਈ ਜਨ ਪਾਏ।
ਹਾਂ, ਜਿਸ ਨਾਮ ਦੇ ਸੋਈ ਜਨ ਪਾਏ।
ਗੁਰਮੁਖ ਮੇਲੇ ਆਪ ਗਵਾਏ, ਹਿਰਦੈ ਸਾਚਾ ਨਾਮ ਵਸਾਏ।
ਇਹ ਹਿਰਦੈ ਤੇ ਵਿਸਰਾਮ ਲਾ ਦੇਣਾ। ਹਿਰਦੈ ਸਾਚਾ ਨਾਮ ਵਸਾਏ।
ਨਾਨਕ ਸਹਜੇ ਸਾਚ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।